ਸਤਿ ਸ੍ਰੀ ਅਕਾਲ ਦੋਸਤੋ। ਅੱਜ ਬੰਤ ਦੋ ਦਿਨਾਂ ਬਾਅਦ ਸੇਠ ਕੋਲ ਕੰਮ ਤੇ ਆ ਗਿਆ। ਨਿੱਕੀ ਮੋਟੀ ਗੱਲ ਤੇ ਛੁੱਟੀ ਨਹੀਂ ਕਰਦਾ ਬੰਤ। ਸੇਠ ਨੂੰ ਵੀ ਲੱਗਾ ਗੱਲ ਕੋਈ ਵੱਡੀ ਹੀ ਹੋਊ। ਬੰਤ ਨੇ ਸਾਈਕਲ ਲਾਇਆ ਸਟੈਂਡ ਤੇ, ਬਾਊ ਨੂੰ ਸਤਿ ਸ੍ਰੀ ਅਕਾਲ ਬਾਊ ਜੀ ਕਹਿ ਕੇ ਤੇ ਗੱਡੀ ਤੇ ਲੀੜਾ ਮਾਰਨ ਲੱਗ ਪਿਆ। ਬਾਊ ਕਹਿੰਦਾ, ਲੀੜੇ ਤੇ ਟਾਈਮ ਖਰਾਬ ਨਾ ਕਰ, ਗੱਡੀ ਕੱਢ, ਜਾਣਾ, ਡੀਲ ਵੱਡੀ ਆ ਅੱਜ ਪਾਰਟੀ ਨਾਲ, ਹੱਥੋਂ ਨਾ ਨਿਕਲ ਜਾਏ, ਤੁਰ ਪਾ ਛੇਤੀ ਛੇਤੀ। ਗੱਡੀ ਕੱਢੀ, ਭਜਾ ਤੀ। ਵਾਟ ਲੰਬੀ ਸੀ। ਬਾਊ ਨੇ ਗੱਲ ਤੋਰੀ, ਬੰਤ, ਕੀ ਗੱਲ, ਦੋ ਦਿਨ ਲਾ ਤੇ, ਕੋਈ ਢਿੱਲਾ ਸੀ, ਕੰਮ ਤੇ ਨਹੀਂ ਆਇਆ, ਸੁੱਖ ਆ? ਤੇਰੇ ਤੋਂ ਬਿਨਾਂ ਨਾ ਮੇਰਾ ਹੋਰ ਬੰਦੇ ਨਾਲ ਜਾਣ ਨੂੰ ਵੀ ਜੀਅ ਨਹੀਂ ਕਰਦਾ। ਉਹ ਨਹੀਂ ਬਾਊ ਜੀ, ਖੈਰ ਆ, ਮੈਂ ਕੁੜੀ ਨੂੰ ਸੰਧਾਰਾ ਦੇਣ ਗਿਆ ਸੀ, ਦੂਰ ਬਾਹਲੀ ਆ, ਦੂਜਾ ਚਿਰ ਹੋ ਗਿਆ ਸੀ ਗਏ ਨੂੰ, ਮੈਂ ਕਿਹਾ ਰਾਤ ਰਹਿ ਆਵਾਂ, ਤਾਂ ਲੱਗ ਗਏ ਦੋ ਦਿਨ। ਬਾਊ ਨੂੰ ਬੰਤ ਦੀ ਗੱਲ ਰੜਕੀ। ਮਨ 'ਚ ਲੱਗਾ ਕਿ ਆਹ ਦੋ ਛੁੱਟੀਆਂ ਨਜਾਇਜ਼ ਹੀ ਕਰ ਗਿਆ। ਬੋਲਿਆ, ਕੀ ਦੇ ਕੇ ਆਇਆ? ਦੇਣਾ ਕੀ ਹੁੰਦਾ ਬਾਊ ਗਰੀਬਾਂ ਨੇ, ਆਹੀ ਚਾਰ ਕਿੱਲੋ ਬਿਸਕੁਟ ਸੀ ਤੇ ਸੌ ਰੁਪਈਆ ਦੇ ਤਾ। ਸੇਠ ਹੱਸਿਆ। ਉਹਨੂੰ ਐਂ ਲੱਗਿਆ ਜਿਵੇਂ ਬੰਤ ਵਰਗਿਆਂ ਦੀ ਗਰੀਬੀ ਦਾ ਰਾਜ਼ ਪਤਾ ਲੱਗ ਗਿਆ ਹੋਵੇ। ਕਹਿੰਦਾ, ਤਿੰਨ ਚਾਰ ਸੌ ਦਾ ਤੇਲ ਫੂਕਤਾ ਹੋਊ, ਹਜ਼ਾਰ ਦੋ ਹਜ਼ਾਰ ਦੀਆਂ ਦਿਹਾੜੀਆਂ ਛੱਡੀਆਂ, ਚਾਰ ਸੌ ਦੇ ਬਿਸਕੁਟ ਵੀ ਹੋਣਗੇ, ਸੌ ਦਿੱਤਾ, ਪੰਜ ਸੌ ਉਹਨਾਂ ਦਾ ਵੀ ਕੁਛ ਲੱਗਿਆ ਹੋਊ। ਇਹਦੇ ਨਾਲੋਂ ਹਜ਼ਾਰ ਰੁਪਈਆ ਤੂੰ ਗੂਗਲ ਪੇ ਹੀ ਕਰ ਦਿੰਦਾ, ਨਾਲੇ ਪਕਾਈ ਬਚਦੀ, ਨਾਲੇ ਹਜ਼ਾਰ ਪੰਦਰਾਂ ਸੌ ਦੋਨਾਂ ਧਿਰਾਂ ਦਾ ਬਚ ਜਾਂਦਾ। ਬੰਤ ਬਾਊ ਵੱਲ ਝਾਕਿਆ, ਬਾਊ ਜੀ, ਰਿਸ਼ਤੇ ਕਾਰੋਬਾਰ ਨਹੀਂ ਹੁੰਦੇ, ਕਮਾਈ ਹੁੰਦੀ ਹੈ, ਇਹ ਸਾਂਭਣੇ ਪੈਂਦੇ ਆ। ਜੇ ਮੈਂ ਹਜ਼ਾਰ ਪਾ ਵੀ ਦਿੰਦਾ ਤਾਂ ਫੇਰ ਕਿਹੜਾ ਗਰੀਬੀ ਨਿਕਲ ਜਾਂਦੀ, ਤੇ ਕੁੜੀ ਦੇ ਨਾਲੇ ਬਚ ਜਾਂਦੇ ਹਜ਼ਾਰ ਤੇ ਨਾਲ ਮੇਰੀ। ਇਹ ਤਾਂ ਸ਼ਰੀਕੇ ਕਬੀਲੇ ਵਿੱਚ ਦੱਸਣਾ ਹੁੰਦਾ ਤੇ ਕਿ ਸਾਡੀ ਵਿਆਹੀ ਆ, ਸੁੱਟੀ ਨਹੀਂ, ਕੱਢੀ ਨਹੀਂ ਘਰੋਂ, ਹੈਗੇ ਆ ਮਗਰ ਇਹਦੇ ਦੁੱਖ ਸੁੱਖ ਪੁੱਛਣ ਵਾਲੇ। ਇਹ ਤਾਂ ਦੱਸਣ ਜਾਣਾ ਹੁੰਦਾ ਕਿ ਪੇਕੇ ਵੱਸਦੇ ਆ। ਜਦੋਂ ਜਿਉਂਦਾ ਦਿਸਣਾ ਹੋਣਾ ਹੋਵੇ ਨਾ, ਤਾਂ ਉਦੋਂ ਹਿਸਾਬ ਕਿਤਾਬ ਨਹੀਂ ਲਾਈਦਾ। ਇੱਕ ਗੱਲ ਹੋਰ ਆ, ਜਿਨ੍ਹਾਂ ਧੀਆਂ ਦੇ ਮਾਪੇ ਪੇਕੇ ਨਹੀਂ ਹੁੰਦੇ ਨਾ, ਉਹਨਾਂ ਨਾਲੋਂ ਜ਼ਿਆਦਾ ਦੁੱਖ ਉਹਨਾਂ ਧੀਆਂ ਨੂੰ ਹੁੰਦਾ ਜਿਨ੍ਹਾਂ ਦੇ ਹੁੰਦੇ ਸੁੰਦੇ ਕੋਈ ਨਹੀਂ ਜਾਂਦਾ। ਬਾਊ ਪੱਥਰ ਹੋ ਗਿਆ ਸੁਣ ਕੇ, ਨਾ ਹੁੰਗਾਰਾ ਭਰੇ। ਅੱਜ ਬਾਊ ਨੂੰ ਲੱਗਾ ਕਿ ਬੰਤ ਉਸ ਤੋਂ ਅਮੀਰ ਹੈ। ਤੇ ਬਾਊ ਨੇ ਕਿਹਾ, ਗੱਡੀ ਰੋਕ, ਮੈਨੂੰ ਦੱਸ ਸੰਧਾਰਾ ਕਿੱਥੋਂ ਮਿਲੂ? ਬਾਊ ਜੀ, ਪਾਰਟੀ ਹੱਥੋਂ ਨਿਕਲ ਜਾਊ। ਯਾਰ ਦਫਾ ਕਰ ਪਾਰਟੀ, ਇੱਥੇ ਰਿਸ਼ਤੇ ਨਿਕਲ ਗਏ ਹੱਥੋਂ ਪਤਾ ਨਹੀਂ ਕਿੰਨੇ, ਕਿੰਨਾ ਚਿਰ ਹੋ ਗਿਆ ਪਤਾ ਹੀ ਨਹੀਂ ਲਿਆ ਛਿੰਦੀ ਦਾ ਵੀਹ ਸਾਲਾਂ 'ਚ। ਬਸ ਤੂੰ ਸੰਧਾਰਾ ਲੈ, ਕਿੱਥੋਂ ਮਿਲਦਾ, ਸਿੱਧੀ ਕਰ ਗੱਡੀ ਆਪਣੀ ਛਿੰਦੀ ਭੈਣ ਵੱਲ। ਬਾਊ ਜੀ ਦੂਰ ਬਹੁਤ ਆ। ਬੰਤ ਨੇ ਚੈੱਕ ਕੀਤਾ ਬਾਊ ਨੂੰ। ਉਹ ਵਾਟਾਂ ਰਿਸ਼ਤੇ ਥੋੜ੍ਹੇ ਤੋੜ ਸਕਦੀਆਂ, ਤੂੰ ਛੇਤੀ ਚੱਲ, ਆਪਾਂ ਅੱਗੇ ਹੀ ਵੀਹ ਸਾਲ ਲੇਟ ਆ। ਫੋਨ ਦੀ ਘੰਟੀ ਵੱਜੀ, ਬਾਊ ਨੇ ਫੋਨ ਚੁੱਕਿਆ ਤੇ ਬਾਊ ਨੇ ਜਵਾਬ ਦੇ ਦਿੱਤਾ ਪਾਰਟੀ ਨੂੰ। ਕਹੋ ਕਿ ਬਾਊ ਸੰਧਾਰਾ ਦੇਣ ਚੱਲਿਆ ਆਪਣੀ ਭੈਣ ਨੂੰ, ਤਿੰਨ ਦਿਨ ਲੱਗਣਗੇ, ਵਾਟ ਬਹੁਤ ਦੂਰ ਆ, ਆ ਕੇ ਮਿਲਦੇ ਹਾਂ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਦਿਨ ਤਿਉਹਾਰ ਜ਼ਰੂਰ ਮਿਲਿਆ ਵਰਤਿਆ ਕਰੋ, ਦੁੱਖ ਸੁੱਖ ਭੈਣਾਂ ਕੋਲ ਆਇਆ ਜਾਇਆ ਕਰੋ। ਇਹੀ ਦਿਨ ਤਿਉਹਾਰ ਹੁੰਦੇ ਆ ਕਿ ਜਿਹੜੇ ਸਾਡੇ ਗੁੱਸੇ ਗਿਲੇ ਦੂਰ ਕਰਦੇ ਆ। ਧੰਨਵਾਦ ਦੋਸਤੋ।